ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼ Montreal ਲੈ ਚੱਲਦੇ ਹਾਂ, ਜਿੱਥੇ ਇੱਕ ਵੱਡੀ ਦੁਕਾਨ ਦੇ ਵਿੱਚ ਲੁੱਟ ਹੋਈ ਹੈ ਤੇ ਇਹ ਗਹਿਣੇ ਦੀ ਦੁਕਾਨ ਹੈ ਤੇ ਗਗਨਜੀਤ ਸਿੰਘ ਇਸ ਦੁਕਾਨ ਦਾ ਮਾਲਕ ਦੱਸਿਆ ਜਾ ਰਿਹਾ, ਜਿਸ ਨੇ Montreal ਪੁਲਿਸ ਨੂੰ ਕੁਝ ਦਿਨ ਪਹਿਲਾਂ ਹੀ ਡੀਲੀ ਸਟਰੀਟ ਦੇ ਉੱਪਰ ਗਸ਼ਤ ਵਧਾਉਣ ਦੀ ਅਪੀਲ ਵੀ ਕੀਤੀ ਸੀ। ਸ਼ਨੀਵਾਰ ਸ਼ਾਮ ਸਾਢੇ ਛੇ ਵਜੇ ਦੇ ਕਰੀਬ Montreal ਦੇ ਪਾਰਕ ਐਕਸਟੈਂਸ਼ਨ ਇਲਾਕੇ ਦੇ ਵਿੱਚ ਇੱਕ ਕਾਰ ਫੇਮਸ ਜਿਊਲਰਸ ਦੇ ਧਾਵਾ ਬੋਲ ਦਿੰਦੀ ਹੈ ਤੇ ਚੋਰਾਂ ਦਾ ਸਮੂਹ ਲੱਖਾਂ ਡਾਲਰਾਂ ਦਾ ਸੋਨਾ ਲੈ ਕੇ ਉੱਥੋਂ ਫਰਾਰ ਹੋ ਜਾਂਦੇ ਨੇ। ਲੁਟੇਰਿਆਂ ਨੂੰ ਰੋਕਣ ਦੀ ਕੋਸ਼ਿਸ਼ ਦੌਰਾਨ ਉਹ ਜ਼ਖਮੀ ਵੀ ਹੋ ਗਿਆ। ਪੁਲਿਸ ਦਾ ਕਹਿਣਾ, ਉਹਦਾ ਮੰਨਣਾ ਹੈ ਕਿ ਕਾਰ ਹਾਦਸਾ ਲੁੱਟ ਦੀ ਸਹੂਲਤ ਨੂੰ ਜਾਣਬੁੱਝ ਕੇ ਇਹ ਕੀਤਾ ਗਿਆ ਜੇ ਸਟੋਰ ਦਾ ਅਲਾਰਮ ਵੱਜਣ ਤੋਂ ਬਾਅਦ ਉਹਨਾਂ ਨੇ ਮੌਕੇ ਤੇ ਪ੍ਰਤੀਕਿਰਿਆ ਦਿੱਤੀ। ਸਿੰਘ ਨੇ ਕਿਹਾ ਕਿ ਲੁੱਟ ਦਾ ਸਮਾਂ ਇੰਨਾ ਮਾੜਾ ਨਹੀਂ ਹੋ ਸਕਦਾ, ਅਸੀਂ ਇਸ ਸੀਜ਼ਨ ਵਿੱਚ ਹਰ ਕੋਸ਼ਿਸ਼ ਕਰ ਰਹੇ ਹਾਂ ਕਿ ਅਜਿਹਾ ਨਾ ਹੋਵੇ। ਇੱਥੇ ਇਹ ਵੀ ਦੱਸਣਾ ਬਣਦਾ ਹੈ ਕਿ ਇਹ ਬਹੁਤ ਹੀ ਔਖਾ ਹੈ, ਪਰ ਲੇਕਿਨ ਚੋਰਾਂ ਦੇ ਦਿਲਾਂ ਦੇ ਵਿੱਚੋਂ ਡਰ ਪੂਰੀ ਤਰ੍ਹਾਂ ਨਿਕਲ ਗਿਆ। ਚਿੱਟੀ ਸਪੇਰ ਦੇ ਵਿੱਚ ਜਿੱਥੇ ਇਹ ਵੱਡੀ ਚੋਰੀ ਨੂੰ ਪੁਲਿਸ ਚੋਰਾਂ ਵੱਲੋਂ ਇਲਜ਼ਾਮ ਦਿੱਤਾ ਗਿਆ। ਬ੍ਰੇਕਿੰਗ ਨਿਗਰਾਨੀ ਫੁਟੇਜ ਕੈਮਰਿਆਂ ਵਿੱਚ ਜਿੱਥੇ ਦੇਖਿਆ ਜਾ ਰਿਹਾ ਕਿ ਕਾਰ ਫਰੰਟ ਸਟੋਰ ਦੇ ਵਿੱਚ ਜਾ ਕੇ ਵੱਜਦੀ ਹੈ ਤੇ ਨਕਾਬਪੋਸ਼ ਦੁਕਾਨ ਦੇ ਅੰਦਰ ਤੂਫਾਨ ਦੀ ਤਰ੍ਹਾਂ ਵੜਦੇ ਨੇ ਤੇ ਦੂਜੇ ਪਾਸੇ ਕਰਮਚਾਰੀਆਂ ਦੀਆਂ ਚੀਕਾਂ ਸੁਣਾਈ ਦੇ ਰਹੀਆਂ ਨੇ। ਜਦੋਂ ਸਿੰਘ ਨੇ ਚੋਰਾਂ ਨਾਲ ਲੜਨ ਦੀ ਕੋਸ਼ਿਸ਼ ਕਰ ਰਿਹਾ, ਪ੍ਰਤੀਕਿਰਿਆ ਦੌਰਾਨ ਉਸ ਦੇ ਸਰੀਰ ਦੇ ਉੱਪਰਲੇ ਹਿੱਸੇ ਤੇ ਸੱਟਾਂ ਵੀ ਲੱਗਦੀਆਂ ਨੇ। ਬਾਅਦ ਵਿੱਚ ਉਸ ਨੂੰ ਹਸਪੀਟਲ ਵੀ ਲਿਜਾਇਆ ਗਿਆ। ਚੋਰਾਂ ਨੂੰ ਵੱਖ-ਵੱਖ ਹਥਿਆਰਾਂ ਦੇ ਨਾਲ ਡਿਸਪਲੇ ਕੇਸਾਂ ਨਾਲ ਜਿੱਥੇ ਭੰਨ ਤੋੜ ਕਰਦੇ ਦੇਖਿਆ ਗਿਆ, ਸਮਾਨ ਨੂੰ ਬੋਰੀਆਂ ਵਿੱਚ ਸੁੱਟਦੇ ਦੇਖਿਆ ਜਾ ਰਿਹਾ ਤੇ ਚੋਰਾਂ ਨੇ ਵੀਡੀਓ, ਜੋ ਇਹ ਚੋਰਾਂ ਦੀ ਵੀਡੀਓ ਸ਼ਨੀਵਾਰ ਨੂੰ ਆਨਲਾਈਨ ਸਰਕੂਲੇਟ ਕੀਤੀ ਗਈ। ਉਹ ਸ਼ਾਮ ਦਾ ਜਿੱਥੇ ਸਿੰਘ ਦਾ ਕਹਿਣਾ ਹੈ ਕਿ ਜਿੱਥੇ ਛੇ ਲੱਖ ਤੋਂ ਸੱਤ ਲੱਖ ਡਾਲਰ ਦੇ ਵਿਚਕਾਰ ਉਸ ਦੀ ਸੋਨੇ ਦੀ ਚੋਰੀ ਹੋਈ ਹੈ ਤੇ ਇੱਥੇ ਪਹਿਲੀ ਵਾਰ ਨਹੀਂ ਹੈ ਜਦੋਂ ਸਟੋਰ ਲੁੱਟਿਆ ਗਿਆ ਹੋਵੇ। ਸਿੰਘ ਦਾ ਕਹਿਣਾ ਹੈ ਕਿ ਜਨਵਰੀ ਵਿੱਚ ਵੀ ਉਸ ਦੀ ਦੁਕਾਨ ਤੇ ਚੋਰੀ ਹੋਈ ਸੀ, ਉਦੋਂ ਦਾ ਹੀ ਉਸ ਦੇ ਮਨ ਵਿੱਚ ਡਰ ਬਣਿਆ। ਸਿੰਘਾਂ ਨੇ ਕਿਹਾ ਕਿ ਜਦੋਂ ਉਹ ਸੋ ਰਹੇ ਹੁੰਦੇ ਨੇ, ਅਸੀਂ ਸਿਰਫ ਸੋਚਦੇ ਹੁੰਦੇ ਹਾਂ ਕਿ ਕੋਈ ਸਟੋਰ ਤੇ ਤਾਂ ਨਹੀਂ, ਬਹੁਤ ਮੁਸ਼ਕਿਲ ਹੈ ਇਸ ਤਰ੍ਹਾਂ ਦਾ ਸਮਾਂ। ਤੇ ਉੱਥੇ ਹੀ ਪੁਲਿਸ ਨੇ ਜਿੱਥੇ ਹੁਣ ਬ੍ਰੇਕ ਤੋਂ ਬਾਅਦ ਗਸ਼ਤ ਨੂੰ ਵਧਾ ਦਿੱਤਾ ਤੇ ਸ਼ਨੀਵਾਰ ਨੂੰ ਲੁੱਟ ਦੇ ਪਿੱਛੇ Montreal ਦੀ ਦੂਜੀ ਵੇਸ਼ ਬੜੀ ਇੱਕ ਡਕੈਤੀ ਦੀ ਨਿਸ਼ਾਨਦੇਹੀ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ। ਸਤਾਰਾਂ ਦਸੰਬਰ ਨੂੰ ਚੋਰ Montreal ਦੇ ਮਾਈਲ ਐਂਡ ਵਿੱਚ ਬੁਟੀਕ ਦੇ ਵਿੱਚ ਦਾਖਲ ਹੋਏ ਤੇ ਲਗਭਗ ਅੱਠ ਹਜ਼ਾਰ ਦਾ ਸਮਾਨ ਚੋਰੀ ਕਰਕੇ ਲੈ ਗਏ ਤੇ ਕੁਝ ਦਰਵਾਜ਼ੇ ਦੇ ਦੁਕਾਨਾਂ ਦੇ ਜਿੱਥੇ ਤੋੜ ਭੰਨ ਵੀ ਕੀਤੀ ਗਈ ਹੈ। Montreal ਪੁਲਿਸ ਦਾ ਕਹਿਣਾ ਹੈ ਕਿ ਗਹਿਣਿਆਂ ਦੀ ਦੁਕਾਨ ਦੀਆਂ ਚੋਰੀਆਂ ਕੋਈ ਸਮ ਗੰਭੀਰ ਵਾਧਾ ਨਹੀਂ ਦੇਖਿਆ ਗਿਆ, ਪਰ ਉਹਨਾਂ ਦੀ ਭਾਲ ਜਾਰੀ ਹੈ। ਸਰਵਿਸ ਡੀ ਪੁਲਿਸ ਡੇ ਲਾ ਵਿਲੇ ਡੀ Montreal ਦਾ ਬੁਲਾਰਾ ਸਬਰੀਨਾ ਗੌਥਰੀਆ ਨੇ ਕਿਹਾ ਕਿ ਜਿਸ ਤਰ੍ਹਾਂ ਕਾਰ ਨੂੰ ਚੋਰੀ ਕਰਦੇ ਨੇ, ਉਸੇ ਤਰ੍ਹਾਂ ਇਸ ਮਾਮਲੇ ਵਿੱਚ ਵੀ ਕੁਝ ਡਿਫਰੈਂਟ ਤਰੀਕੇ ਨਾਲ ਚੋਰੀ ਨੂੰ ਕੀਤਾ ਗਿਆ ਤੇ ਇਸ ਮਾਮਲੇ ਵਿੱਚ ਹੁਣ ਪੁਲਿਸ ਤੇਜ਼ੀ ਦੇ ਨਾਲ ਜਿੱਥੇ ਉਹਨਾਂ ਚੋਰਾਂ ਦੀ ਭਾਲ ਕਰ ਰਹੀ ਹੈ ਤੇ ਜਨਤਾ ਨੂੰ ਸ਼ਾਂਤ ਰਹਿਣ ਦੀ ਸਲਾਹ ਵੀ ਪੁਲਿਸ ਵੱਲੋਂ ਦਿੱਤੀ ਗਈ ਹੈ। ਤੇ ਹੁਣ ਦੇਖਣਾ ਹੋਵੇਗਾ ਕਿ ਇਸ ਪੂਰੇ ਮਾਮਲੇ ਵਿੱਚ ਚੋਰਾਂ ਨੂੰ ਪੁਲਿਸ ਕਦੋਂ ਤੱਕ ਫੜ ਲੈਂਦੀ ਹੈ। ਤੇ ਪੁਲਿਸ ਨੇ ਨੋਟ ਵੀ ਕੀਤਾ ਹੈ ਕਿ ਉਹਨਾਂ ਨੇ ਗੱਲ ਦੀ ਪੁਸ਼ਟੀ ਕੀਤੀ ਹੈ, ਰਿਪੋਰਟ ਦੀ ਉਡੀਕ ਕਰ ਰਹੇ ਕਿ ਸ਼ਨੀਵਾਰ ਨੂੰ ਸਿੰਘ ਦੇ ਸਟੋਰ ਤੇ ਕਿੰਨੇ ਚੀਜ਼ਾਂ ਦੀ ਚੋਰੀ ਹੋਈ ਹੈ। ਘੱਟੋ ਘੱਟ ਇੱਕ ਸ਼ੱਕੀ ਹਿਰਾਸਤ ਦੇ ਵਿੱਚ। ਉਸਨੇ ਕਿਹਾ ਕਿ ਅੱਜ ਦੁਪਹਿਰੇ, ਜਿੱਥੇ ਐਤਵਾਰ ਦੁਪਹਿਰੇ ਕੋਈ ਗ੍ਰਿਫਤਾਰੀ ਨਹੀਂ ਕੀਤੀ ਗਈ ਤੇ ਪੁਲਿਸ ਪਹੁੰਚ ਤੋਂ ਪਹਿਲਾਂ ਹੀ ਮੁਲਜ਼ਮ ਜੋ ਸਨ ਉੱਥੇ ਮੌਕੇ ਤੋਂ ਫਰਾਰ ਹੋ ਗਏ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਸੇ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਦੇਖਣ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ ਆਜ਼ ਨਿਊਜ਼ ਵਾਲਾ ਦੇ ਨਾਲ।